ਲਓ ਜੀ, ਪਿੰਡ ਨਿਹੋਲਕੇ 'ਚ ਖੜੇ ਆ ਖੇਤਾਂ ਦੇ ਵਿੱਚ ਜੀ। ਆਹ ਦੇਖ ਸਕਦੇ ਭਿੰਡੀ ਲੱਗੀ ਜੀ, ਔਰ ਬਾਈ ਜੀ ਨੇ ਸਬਜ਼ੀ ਬਹੁਤ ਲਗਾਈ ਹੋਈ ਜੀ, ਗੋਭੀ, ਭਿੰਡੀ, ਮੈਂ ਕਹਿੰਦਾ ਕੋਈ ਐਸੀ ਸਬਜ਼ੀ ਨਹੀਂ ਹੈ ਜਿਹੜੀ ਇਹਨਾਂ ਨੇ ਨਹੀਂ ਲਗਾਈ ਹੋਈ ਜੀ। ਮੌਸਮੀ ਸਬਜ਼ੀਆਂ ਸਾਰੀਆਂ ਲਗਾ ਰਹੇ ਜੀ ਆਪਾਂ ਜੀ?
ਸਾਰੀਆਂ ਲਗਾ ਰਹੇ ਜੀ।
ਕਿਆ ਕਿਆ ਕੁਝ ਬੀਜ ਰਹੇ ਹੈ ਜੀ ਸਬਜ਼ੀਆਂ ਦਾ?
ਇਸ ਟਾਈਮ ਸਾਡੇ ਕੋਲ ਭਿੰਡੀ ਤਿਆਰ ਹੈ ਜੀ, ਕਾਲੀ ਤੋਰੀ ਤਿਆਰ ਹੈ, ਘੀਆ ਤਿਆਰ ਹੈ ਜੀ, ਆਹ ਗੋਭੀ ਲਾਤੀ ਜੀ, ਅਸੀਂ ਮੂਲੀ ਲਾ ਰਹੇ ਹਾਂ ਜੀ। ਅਸੀਂ ਉਹਦੇ ਬਾਅਦ ਅਸੀਂ ਆਪਣਾ ਪਾਲਕ, ਧਨੀਆ, ਮੇਥੇ, ਇਹ ਸਾਰੀਆਂ ਆਈਟਮਾਂ ਸਾਡੇ ਕੋਲ ਮਿਲਣਗੀਆਂ ਜੀ।
ਲਓ ਜੀ, ਸਭ ਤੋਂ ਵਧੀਆ ਗੱਲ ਪਤਾ ਕੀ ਹੈ? ਫਾਰਮ ਟੂ ਪਲੇਟ ਹੈ ਸਿਸਟਮ ਜੀ।
ਹਾਂਜੀ।
ਔਰ ਨਿਊ ਚੰਡੀਗੜ੍ਹ ਵਾਲੇ, ਚੰਡੀਗੜ੍ਹ ਵਾਲੇ, ਮੋਹਾਲੀ ਵਾਲੇ, ਖਰੜ ਵਾਲੇ, ਰੋਪੜ ਵਾਲੇ, ਕੁਰਾਲੀ ਵਾਲੇ ਜੀ ਔਰ ਰਾਜਪੁਰੇ ਤੱਕ ਜੀ, ਮੈਂ ਕਹਿੰਦਾ ਜੀ ਇਹਨਾਂ ਦੇ ਖੇਤ ਵਿੱਚ ਆਓ ਤੇ ਇਹਨਾਂ ਨੂੰ ਮਿਲੋ ਜੀ। ਜਦੋਂ ਕੋਈ ਪੰਜਾਬੀ ਉਦਮ ਕਰਦਾ ਨਾ ਜੀ, ਦੇਖੋ ਝੋਨੇ ਨੂੰ ਛੱਡ ਕੇ ਖੇਤੀ ਦੇਖੋ ਇਹਨਾਂ ਨੇ ਸਬਜ਼ੀਆਂ ਦੀ ਕਰਨੀ ਸ਼ੁਰੂ ਕਰ ਦਿੱਤੀ, ਬੜੀ ਵੱਡੀ ਗੱਲ ਹੈ ਜੀ। ਫਿਰ ਕਹਿੰਦੇ ਪੰਜਾਬੀ ਕੰਮ ਨਹੀਂ ਕਰਦੇ। ਆਹ ਦੇਖੋ ਜੀ, ਕਿਆ ਜ਼ਬਰਦਸਤ ਇਹਨਾਂ ਨੇ ਸਬਜ਼ੀ ਦਾ ਕੰਮ ਸ਼ੁਰੂ ਕੀਤਾ ਜੀ।
ਨਾ ਜੀ।
ਤੁਸੀਂ ਦੇਖੋ ਫਰੈਸ਼ ਸਬਜ਼ੀ ਫਾਰਮ ਦੇ ਵਿੱਚੋਂ ਆ ਕੇ ਲੈ ਕੇ ਜਾ ਸਕਦੇ ਹੈ। ਜੇਕਰ ਚੰਡੀਗੜ੍ਹ ਤੋਂ, ਰੋਪੜ ਤੋਂ ਤੁਸੀਂ ਆਓ ਨਾ ਜੀ, ਕੋਈ ਜ਼ਿਆਦਾ ਦੂਰ ਨਹੀਂ ਹੈ। ਜਿੰਨੀਆਂ ਮਹਿੰਗੀਆਂ ਸਬਜ਼ੀਆਂ ਅਸੀਂ ਖਰੀਦਦੇ ਹਾਂ ਉੱਥੇ ਜਾ ਕੇ ਮੰਡੀਆਂ ਦੇ ਵਿੱਚ, ਸਿੱਧੀ ਫਾਰਮ ਚੋਂ ਲੈ ਸਕਦੇ ਹਾਂ। ਔਰ ਫਰੈਸ਼ ਸਬਜ਼ੀ, ਬੜੀ ਤਾਜ਼ੀ ਸਬਜ਼ੀ ਔਰ ਰੇਹ ਸਪਰੇ ਤੋਂ ਰਹਿਤ ਸਬਜ਼ੀ ਜੀ। ਬਹੁਤ ਕਮਾਲ ਕੰਮ ਕੀਤਾ ਜੀ ਤੁਸੀਂ, ਬਹੁਤ ਸੋਹਣਾ ਕੰਮ ਕੀਤਾ ਜੀ, ਸਲੂਟ ਬਣਦਾ ਜੀ।
ਹਾਂਜੀ ਹਾਂਜੀ ਹਾਂ,
ਆਹ ਭਿੰਡੀ ਜਿਹੜੀ ਹੈ ਕਿੰਨੇ ਏਕੜ ਚ ਲਾਈ ਜੀ ਆਪਾਂ ਜੀ?
ਇਹ 1 ਏਕੜ ਚ ਜੀ ਪੂਰੇ ਚ, 1 ਏਕੜ ਚ ਭਿੰਡੀ ਆ ਜੀ।
1 ਏਕੜ ਚ ਪੂਰੇ ਜੀ। ਹੂੰ
ਅੱਧੇ ਏਕੜ ਮਾ ਕਾਲੀ ਤੋਰੀ ਯਾਰ ਘੀਆ ਜੀ।
ਹੂੰ
ਇਹ ਆਪਣਾ 5 ਕਨਾਲਾਂ ਜਗ੍ਹਾ ਇਹ ਆਪਣਾ ਗੋਭੀ ਲਾਈ ਹੈ ਜੀ।
ਹੂੰ ਅੱਛਾ, ਜੇਕਰ ਸਾਡਾ ਵੀਡੀਓ ਦੇਖ ਕੇ ਤੁਹਾਡੇ ਕੋਲ ਕੋਈ ਸਿੱਧੀ ਖਰੀਦਣ ਆ ਜਾਵੇ, ਵੇਚ ਦੋਗੇ ਤੁਸੀਂ?
ਹਾਂ, ਬਾਕੀ ਹਾਂਜੀ ਹਾਂਜੀ ਹਾਂ, ਅਸੀਂ ਵੇਚਣ ਵਾਸਤੇ ਲਾਈ, ਅਸੀਂ ਵੇਚਾਂਗੇ ਜ਼ਰੂਰ। ਹਾਂ ਜੀ, ਔਰ ਉਹਨੂੰ ਬਾਜ਼ਾਰ ਨਾਲੋਂ ਘੱਟ ਰੇਟ ਤੇ ਦੇਵਾਂਗੇ ਜੀ।
ਹੂੰ ਲਓ ਜੀ, ਅੱਛਾ, ਬਾਜ਼ਾਰ ਨਾਲੋਂ ਘੱਟ ਜੀ।
ਹਾਂਜੀ, ਬਾਜ਼ਾਰ ਨਾਲੋਂ ਘੱਟ ਰੇਟ ਤੇ ਦੇਵਾਂਗੇ।
ਦੇਖੋ ਜੀ, ਗੱਲ ਤਾਂ ਇਹ ਹੈ ਕਿ ਬਾਜ਼ਾਰ ਨਾਲੋਂ ਘੱਟ ਇਸ ਕਰਕੇ ਕਿ ਮਿਡਲਮੈਨ ਕੱਢਣਾ ਵਿੱਚੋਂ ਜੀ, ਮਿਡਲਮੈਨ ਕੱਢ ਦੇਣਾ, ਸਿੱਧਾ ਹੀ ਕਸਟਮਰ ਤੇ ਫਾਰਮਰ ਸਿੱਧੇ ਹੀ ਮਿਲ ਜਾਣ ਜੀ।
ਹਾਂਜੀ ਹਾਂਜੀ, ਮਿਡਲਮੈਨ ਕੱਢਣਾ ਜੀ। ਹਾਂਜੀ, ਹੁਣ ਸਾਡੀ ਇਸ ਟਾਈਮ ਭਿੰਡੀ ਜੀ 40 ਤੇ ਲੈ ਕੇ 50 ਰੁਪਏ ਦੇ ਵਿੱਚ ਵਿੱਚ ਵਿਕ ਰਹੀ ਆ।
ਹੂੰ
ਜੇ ਤੁਸੀਂ ਲੈਣੀ ਤੁਹਾਨੂੰ 80 ਰੁਪਏ ਮਿਲਣੀ ਹੈ ਜੀ ਉੱਥੇ, ਅਸੀਂ ਉਹਨੂੰ 50 ਰੁਪਏ ਹੀ ਦੇ ਦਾਂਗੇ ਇੱਥੇ, ਇੱਥੇ ਹੀ ਦੇ ਦਾਂਗੇ 50 ਰੁਪਏ।
ਹੂੰ ਇੱਥੇ ਦੇ ਦਾਂਗੇ, ਇਹਨਾਂ ਦਾ ਖਰਚਾ ਬਚ ਜੂਗਾ ਜੀ, ਤੁਹਾਨੂੰ ਫਰੈਸ਼ ਭਿੰਡੀ ਮਿਲ ਜੂਗੀ।
ਹਾਂ, ਤੁਹਾਨੂੰ ਫਰੈਸ਼ ਭਿੰਡੀ ਮਿਲ ਜੂਗੀ।
ਇਹ ਤੋਂ ਵਧੀਆ ਗੱਲ ਕਿਆ ਹੋ ਸਕਦੀ? ਨੰਬਰ ਸੁਣੋ ਬਾਈ ਜੀ ਦਾ, ਨੰਬਰ ਦੱਸੋ ਜੀ।
ਹਾਂਜੀ ਹਾਂਜੀ, 9464 919125। ਹਾਂਜੀ, 9464 919125।
ਫੇਰ ਬੋਲ ਦਿਓ ਜੀ। ਕਮਾਲ ਦੀ ਗੱਲ ਹੈ, ਬੜੀ ਮਿਹਨਤ ਕਰ ਰਹੇ ਜੀ, ਝੋਨਾ ਛੱਡ ਕੇ ਸਬਜ਼ੀ ਵੱਲ ਜਾਣਾ।
ਹਾਂਜੀ, ਸਬਜ਼ੀ ਵੱਲ ਆ ਗਈ ਜੀ ਝੋਨਾ ਛੱਡ ਕੇ।
ਕਿਆ ਸੁਨੇਹਾ ਦਿੰਦੇ ਫਾਰਮਰਸ ਨੂੰ?
ਅਸੀਂ ਤਾਂ ਹੋਰ ਕਹਿੰਦੇ ਜੀ ਫਾਰਮਰਸ ਨੂੰ ਸਾਰਿਆਂ ਨੂੰ ਵੀ ਤੁਸੀਂ ਇਹ ਥੋੜ੍ਹਾ ਥੋੜ੍ਹਾ ਉਦਮ ਕਰੋ, ਇਹ ਲਾਓ ਥੋੜ੍ਹੀ ਬਹੁਤੀ ਸਬਜ਼ੀ ਤੇ ਆਪਣਾ ਚਾਰ ਪੈਸੇ ਵੀ ਕਮਾਓ, ਵਧੀਆ।
ਹੂੰ ਹੂੰ
ਇਹਦੇ 'ਚ ਇਨਕਮ ਕੋਈ ਉਹ ਨਹੀਂ ਹੈਗਾ ਜੀ। ਤੇ ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ।
ਅੱਛਾ, ਇਨਕਮ ਵੀ ਹੈ, ਠੀਕ ਹੈ ਸਭ ਕੁਝ। ਅਸੀਂ ਦੇਖੋ ਤੁਹਾਡਾ ਵੀਡੀਓ ਤਾਂ ਬਣਾ ਰਹੇ ਹਾਂ, ਅਸੀਂ ਚਾਹੁੰਦੇ ਹਾਂ ਕਿ ਪੰਜਾਬੀ ਜਿਹੜੇ ਹੈ ਉਹਨਾਂ ਨੂੰ ਪ੍ਰਮੋਟ ਕਰਨਾ ਸੀ, ਸਾਡਾ ਫਰਜ਼ ਹੈ, ਪੰਜਾਬੀ ਵਿਰਸੇ ਤੇ ਅਸੀਂ ਕੰਮ ਕਰ ਰਹੇ ਹਾਂ।
ਹਾਂਜੀ, ਪ੍ਰਮੋਟ ਕਰਨਾ। ਹਾਂਜੀ ਹਾਂਜੀ,
ਦੂਸਰੀ ਗੱਲ ਇਹ ਹੈ ਕਿ ਅਸੀਂ ਚਾਹੁੰਦੇ ਕਿ ਮਿਡਲਮੈਨ ਖਤਮ ਹੋ ਜਾਵੇ, ਕੰਜ਼ਿਊਮਰ ਸਿੱਧਾ ਡਾਇਰੈਕਟ ਤੁਹਾਡੇ ਖੇਤਾਂ 'ਚ ਆ ਜਾਵੇ ਜੀ।
ਸਿੱਧਾ ਡਾਇਰੈਕਟ ਆਏ। ਹਾਂਜੀ ਹਾਂਜੀ ਹਾਂਜੀ
ਲਓ ਜੀ, ਔਨ ਡਿਮਾਂਡ ਵੀ ਸਬਜ਼ੀ ਇਹਨਾਂ ਕੋਲ ਭਿਜਵਾ ਸਕਦੇ ਆ, ਜੋ ਤੁਹਾਨੂੰ ਪਸੰਦ ਹੈ ਦੱਸ ਦਿਓ, ਬੀਜ ਦੇਣਗੇ ਜੀ।
ਹਾਂਜੀ, ਬੀਜ ਦੇਣਗੇ, ਬੀਜ ਦਾਂਗੇ ਜੀ।
ਬੀਜ ਦੋਗੇ ਜੀ?
ਹਾਂਜੀ
ਲਓ ਜੀ, ਪੂਰਾ ਦਾ ਪੂਰਾ ਖੇਤ ਚਾਹੀਦਾ ਨਾ ਤੁਹਾਨੂੰ, ਉਹ ਵੀ ਬੀਜ ਦੇਣਗੇ।
ਹਾਂ, ਉਹ ਵੀ ਬੀਜ ਦਾਂਗੇ ਜੀ। ਹਾਂ ਹਾਂ,
ਹਾਂ, ਆਹ ਹੈ ਦੇਖੋ ਜੀ ਗੱਲ ਜੀ। ਕਿੱਦਾਂ ਦਾ ਲੱਗਿਆ ਆਈਡੀਆ ਇਹਨਾਂ ਦਾ, ਜਰੂਰ ਕਮੈਂਟ ਕਰਿਓ ਜੀ।
ਹੁਣ 4 ਕਨਾਲ ਮੂਲੀ ਮੇਰੀ ਬਸ ਲਾਉਣੇ ਨੂੰ ਅਸੀਂ 2-4 ਦਿਨ ਚ ਲਾ ਦਾਂਗੇ। ਅਸੀਂ ਦੇਖ ਰਹੇ ਹਾਂ ਵੀ ਭਾਰੀ ਬਾਰਿਸ਼ ਹੋ ਜੇ ਇੱਕ ਅੱਧੀ, ਉਹ ਤੋਂ ਬਾਅਦ ਅਸੀਂ ਲਾ ਦਾਂਗੇ। ਹਾਂਜੀ
ਅੱਛਾ, ਜੇ ਚੰਡੀਗੜ੍ਹ ਦੇ 5, 7, 10 ਫੈਮਿਲੀਜ਼ ਇਕੱਠੀਆਂ ਹੋ ਕੇ ਤੁਹਾਡੇ ਕੋਲ ਸਬਜ਼ੀ ਲੈਣ ਤਾਂ ਤੁਹਾਨੂੰ ਫਾਇਦਾ ਹੀ ਹੈ।
ਹਾਂਜੀ ਹਾਂ, ਫਾਇਦਾ ਹੀ ਫਾਇਦਾ।
ਐਦਾਂ ਹੋ ਸਕਦਾ ਹੈ?
ਹਾਂਜੀ, ਹੋ ਸਕਦਾ।
ਲਓ ਜੀ, ਤੁਸੀਂ ਪੰਜ ਸੱਤ ਫੈਮਿਲੀ ਫਰੈਂਡਸ ਇਕੱਠੇ ਹੋ ਜਾਓ ਔਰ ਇੱਕ ਜਣਾ ਆ ਜਾਓ, ਇਹਨਾਂ ਤੋਂ ਸਬਜ਼ੀ ਲੈ ਜਾਓ, ਸਾਰਿਆਂ ਨੂੰ ਸਪਲਾਈ ਕਰ
ਨਾਲੇ ਅਸੀਂ ਖੇਤਾਂ ਦਾ ਦੌਰਾ ਕਰਾਵਾਂਗੇ ਜੀ ਉਹਨਾਂ ਨੂੰ ਆਪਣੇ ਦਾ। ਹਾਂਜੀ ਹਾਂ, ਉਹਨਾਂ ਲੱਗੀ ਹੋਈ ਦਿਖਾਵਾਂਗੇ, ਆਪਣਾ ਨਜ਼ਾਰਾ ਦੇਖਣ ਜੀ ਉਰੇ। ਹਾਂ, ਮਚਾਨ ਬਣਾਏ ਹੋਏ ਆ, ਮਨੇ ਬਣਾਏ ਹੋਏ ਜੀ, ਸਾਰੇ ਅਸੀਂ ਦਿਖਾਵਾਂਗੇ ਉਹਨਾਂ ਨੂੰ, ਉਹਨਾਂ ਨੂੰ ਯਾਦ ਤਾਜ਼ਾ ਕਰਾਵਾਂਗੇ ਪਿੰਡਾਂ ਦੀ। ਹਾਂਜੀ, ਹਾਂਜੀ।
ਦੇਖੋ ਜੀ, ਚੰਡੀਗੜ੍ਹ ਵਾਲਿਆਂ ਨੂੰ ਵਿਸ਼ੇਸ਼ ਤੌਰ ਤੇ ਸੰਦੇਸ਼ ਦੇ ਰਹੇ ਹਾਂ, ਸੁਨੇਹਾ ਦੇ ਰਹੇ ਹਾਂ। ਮੈਂ ਕਹਿੰਦਾ 4, 5, 7, 10 ਘਰਾਂ ਦੀ ਸਬਜ਼ੀ ਤੁਸੀਂ ਇਕੱਠੇ ਲੈ ਜਾਓ, ਪੈਸੇ ਕਲੈਕਟ ਕਰ ਲਓ ਔਰ ਕੋਆਪਰੇਟਿਵ ਸਿਸਟਮ ਬਣਾ ਲਓ, ਫਾਰਮ ਹਾਊਸ ਤੋਂ ਫਰੈਸ਼ ਸਬਜ਼ੀ ਲੈ ਜਾਓ। ਇਹਨਾਂ ਦਾ ਕੰਮ ਆਸਾਨ, ਤੁਹਾਡਾ ਕੰਮ ਆਸਾਨ, ਨਾਲੇ ਸਿਹਤ, ਨਾਲੇ ਬੜਾ ਵਧੀਆ ਕੰਮ ਹੋ ਗਿਆ।
ਵਧੀਆ ਕੰਮ ਹੈ ਜੀ, ਹਾਂ।
ਲਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਹਾਡੀ ਕੋਈ ਕੁਐਰੀ ਹੈ, ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ, ਕਮੈਂਟ ਸੈਕਸ਼ਨ 'ਚ ਕਮੈਂਟ ਕਰੋ, ਅਸੀਂ ਜਵਾਬ ਦੇਵਾਂਗੇ ਤੁਹਾਡੇ ਹਰ ਕਮੈਂਟ ਦਾ ਜੀ। ਬਹੁਤ ਵਧੀਆ ਲੱਗਿਆ ਜੀ, ਸ਼ਾਬਾਸ਼ ਹੈ ਜੀ ਤੁਹਾਨੂੰ, ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆ ਸਬਜ਼ੀਆਂ ਵੱਲ ਤੁਰ ਪਏ।
ਹਾਂਜੀ, ਹਾਂਜੀ।